ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਣੇ ਕਣਕ ਨੂੰ ਤਾਂ ਲੱਗ ਗਿਆ ਪਾਣੀ, ਬਸ 2 ਕੁ ਕਿੱਲੇ ਰਹਿ ਗਏ, 17-18 ਨੂੰ ਲੱਗ ਗਿਆ ਪਾਣੀ। ਤੇ ਆਲੂਆਂ ਦੇ ਵੀ ਛਾਂਟੀ ਦਾ ਕੰਮ ਚੱਲੀ ਜਾਂਦਾ ਆ, ਲੇਬਰ ਲੱਗੀ ਵੀ ਆ, ਨਾਲ ਹੀ ਕੰਡਾ ਹੋਈ ਜਾਂਦਾ। ਤੇ ਅੱਜ ਲੇਬਰ ਵੀ ਵੱਧ ਆ, ਬਸ ਛਾਂਟੀ ਦਾ ਅੱਜ ਵੱਜੂ ਨੇੜ ਹੀ। ਤੇ ਕੱਲ੍ਹ ਦੇ ਲੱਗੇ ਆ ਊਂ ਤਾਂ ਛਾਂਟੀ ਕਰਨ। ਤੇ ਦੇਖੋ ਅੱਜ ਲੇਬਰ ਨਾਲ ਹੀ ਕੰਡਾ ਟਾਂਕਾ ਵੀ ਹੋਈ ਜਾਂਦਾ। ਕੰਡਾ ਇੱਕ ਚਲਾਤਾ, ਇੱਕ ਹਜੇ ਆ ਰੇਹੜੀ 'ਚ ਪਿਆ ਲਾਉਣਾ, ਇਹ ਵੀ ਚਲਾਵਾਂਗੇ। ਦੇਖੋ ਕੰਡਾ, ਦੇਖੋ ਲੇਬਰ ਛਾਂਟੀ ਨੂੰ, ਲੇਬਰ ਬਹੁਤ ਆ ਅੱਜ। ਲੇਬਰ ਦਾ ਤਾਂ ਅੱਜ ਮੇਲਾ ਹੀ ਲੱਗਿਆ। ਦੇਖੋ ਕੰਡਾ ਟਾਂਕਾ, ਨਾਲ ਹੀ ਟਾਂਕਾ ਹੋਈ ਜਾਂਦਾ, ਕੰਡਾ ਆਹ ਕੰਡਾ ਹੋਈ ਜਾਂਦਾ। ਤੇ ਉਧਰ ਭਰਿਆ ਪਿਆ ਮਾਲ ਤੇ ਇੱਧਰ ਲੇਬਰ ਭਰੀ ਜਾਂਦੀ ਆ। ਆਹ ਦੇਖੋ ਕੰਡੇ ਵਾਲੇ ਬੰਦੇ ਸਾਡੇ ਪੱਲੇ ਨਾਲ ਬਸ ਚੱਲੀ ਜਾਂਦਾ। ਵੱਜੂ ਨੇੜ ਹੀ, ਥੋੜਾ ਮੋਟਾ ਹੀ ਰਹੂ ਅੱਜ ਢੇਰ ਚੋਂ। ਤੇ ਉਧਰ ਰੌਣੀ ਵੀ ਉਧਰ ਹੋ ਗਈ। ਤੇ ਜਦ ਆਪਣੇ ਚੱਲਦਾ ਕੰਪਿਊਟਰ ਕਰਾਹਾ ਲੱਗਿਆ ਲਾਉਣ, ਨਾਲ ਹੀ ਉਹ ਤਾਂ ਕਵੇਲਾ ਹੀ ਗਿਆ। ਹਾਂਜੀ, ਛਾਂਟੀ ਵੀ ਚੱਲੀ ਜਾਂਦੀ ਆ, ਉਧਰੋਂ ਆਪਾਂ ਟਰੱਕ ਵੀ ਲੋਡ ਕਰਦੇ ਆਂ ਤੇ ਟਰਾਲੀ ਭਰ ਲੀਆਂ। ਪਹਿਲਾਂ ਦੋ ਭਰ ਕੇ ਲਾਹ ਆਏ ਤੇ ਇੱਕ ਭਰ ਕੇ ਤੋਰਤੀ ਆ, ਦੂਜੀ ਫੇਰ ਭਰ ਲਈ, ਕਿਉਂਕਿ ਡਰਾਈਵਰ ਮੰਨਿਆ ਨਹੀਂ ਟਰੱਕ ਲੈ ਕੇ ਆਉਣ ਨੂੰ ਇੱਥੇ ਕੱਚੇ ਰਾਹ। ਤੇ ਬਸ 610 ਗੱਟੇ ਪਾਉਣੇ ਸੀ ਤੇ 330 ਪਾ ਆਂਦੇ ਤੇ 280 ਹੋਰ ਲੈ ਚੱਲੇ, ਜਾਣੀ ਕਿ 610 ਗੱਟੇ ਪਾਉਣੇ ਆ ਟਰੱਕ 'ਚ। ਤੇ ਬਸ ਪਾ ਲਏ ਆ। ਤੇ ਉਧਰ ਨਾਲ ਹੀ ਕੰਡਾ ਵੀ ਚੱਲੀ ਜਾਂਦਾ, ਨਾਲ ਹੀ ਟਾਂਕੇ ਟੂੰਕੇ ਚੱਲੀ ਜਾਂਦੇ ਆ। ਬਸ ਆਹ ਟਰਾਲੀ ਲੈ ਕੇ ਅਸੀਂ ਚੱਲੇ ਆ ਤੇ ਬਸ ਨਾਲ ਹੀ ਛਾਂਟੀ ਚੱਲੀ ਜਾਂਦੀ ਆ। ਇੱਕ ਰੱਬ ਵੀ ਕਣਮਿਣ ਜੀ ਕਰਦਾ, ਫਿਰ ਆਹ ਮਾਲ ਵੀ ਢਕਣਾ। ਬਸ ਚੱਲੇ ਆ ਟਰੱਕ 'ਚ ਪਾਉਣ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।